ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਮੌਨਸੂਨ ਬੇਸ਼ੱਕ ਪਹੁੰਚ ਚੁੱਕਿਆ ਹੈ, ਪਰ ਟਰਾਈ ਸਿਟੀ ਦੇ ਲੋਕਾਂ ਨੂੰ ਹਾਲੇ ਵੀ ਮੌਨਸੂਨ ਦਾ ਇੰਤਜ਼ਾਰ ਹੈ। ਘੱਗਰ ਦਰਿਆ ਦੇ ਵਿਚਾਲੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਐਤਕੀ ਵੀ ਪਾਣੀ ਜ਼ਿਆਦਾ ਆ ਜਾਂਦਾ ਹੈ, ਬਾਰਿਸ਼ਾਂ ਜ਼ਿਆਦਾ ਹੋ ਜਾਂਦੀਆਂ ਨੇ, ਤਾਂ ਇਹ ਜਿਹੜੀ ਮਸ਼ੀਨਰੀ ਹੈ ਉਹ ਉਸ ਨੂੰ ਸਾਂਭ ਲਵੇ।
इसमें किसका नहाने को दिल करेगा, किसी का कुछ करने को दिल करेगा? पर मजबूरी है, मजबूरी में कपड़े धो रहे हैं, मजबूरी में बच्चे नहा रहे हैं।
ਪਿਛਲੀ ਵਾਰ ਦਾ ਤਬਾਹੀ ਦਾ ਮੰਜ਼ਰ ਕੋਈ ਵੀ ਭੁੱਲਿਆ ਨਹੀਂ ਹੈ, ਕਿਉਂਕਿ ਉਦੋਂ ਇੱਥੇ ਤੱਕ ਆਉਣ ਲਈ ਵੀ ਰਾਹ ਨਹੀਂ ਸੀ ਲੱਭਦਾ ਪਿਆ ਤੇ ਖੜ ਕੇ ਪੁਲ ਦੇ ਉੱਤੋਂ ਹੀ ਸਾਰੀ ਕਵਰੇਜ ਹੈ ਜਿਹੜੀ ਉਹ ਕੀਤੀ ਗਈ ਸੀ। ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਮੌਨਸੂਨ ਬੇਸ਼ੱਕ ਪਹੁੰਚ ਚੁੱਕਿਆ ਹੈ, ਪਰ ਟਰਾਈ ਸਿਟੀ ਦੇ ਲੋਕਾਂ ਨੂੰ ਹਾਲੇ ਵੀ ਮੌਨਸੂਨ ਦਾ ਇੰਤਜ਼ਾਰ ਹੈ। ਤੇ ਜੇਕਰ ਸਰਕਾਰਾਂ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਜਿਹੋ ਜਿਹਾ ਇੱਥੇ ਮੌਸਮ ਰਿਹਾ ਹੈ ਤੇ ਪਾਣੀ ਪਤਾ ਲੱਗਾ ਕਿ ਹਿਮਾਚਲ ਤੋਂ ਵਰਦਾ ਹੀ ਆਉਂਦਾ ਸੀ, ਉਸ ਤੋਂ ਬਾਅਦ ਸਰਕਾਰ ਨੇ ਕਿਤੇ ਨਾ ਕਿਤੇ ਜ਼ਰੂਰ ਇਸ ਨੂੰ ਦੇਖਦੇ ਹੋਏ ਵੱਡੇ ਉਪਰਾਲੇ ਕੀਤੇ ਨੇ। ਮੇਰੇ ਮਗਰ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਅਸੀਂ ਘੱਗਰ ਦਰਿਆ ਦੇ ਵਿੱਚ ਮੌਜੂਦ ਹਾਂ। ਬਿਲਕੁਲ ਇਹ ਉਹੀ ਦਰਿਆ ਹੈ ਜਿੱਥੇ ਹਿਮਾਚਲ ਦਾ ਪਾਣੀ ਚੜ੍ਹ ਚੜ੍ਹ ਆਉਂਦਾ ਸੀ ਤੇ ਵੱਡਾ ਤਬਾਹੀ ਦਾ ਮੰਜ਼ਰ ਹਿਮਾਚਲ ਵਾਲਿਆਂ ਨੇ ਵੀ ਦੇਖਿਆ ਤੇ ਬਥੇਰੀ ਜਗ੍ਹਾ ਤੇ ਇਹ ਜਿਹੜਾ ਪਾਣੀ ਹੈ ਸਭ ਕੁਝ ਬਹਾ ਕੇ ਲੈ ਗਿਆ। ਤਾਂ ਇਸ ਇਨਸੀਡੈਂਟ ਤੋਂ ਸਬਕ ਲੈਂਦੇ ਹੋਏ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਐਤਕੀ ਜਿਹੜੀ ਸਰਕਾਰ ਹੈ ਉਹ ਕਿਸੇ ਵੀ ਅਜਿਹੇ ਅਣਚਾਹੀ ਘਟਨਾ ਦੇ ਵਿੱਚ ਇੰਟਰਸਟਿਡ ਨਹੀਂ ਹੈਗੀ, ਤਾਂ ਕਰਕੇ ਮਸ਼ੀਨਰੀ ਹੈ ਜਿਹੜੀ ਉਹ ਇਸ ਵੇਲੇ ਲਗਾ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ, ਘੱਗਰ ਦਰਿਆ ਦੇ ਵਿਚਾਲੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਐਤਕੀ ਵੀ ਪਾਣੀ ਜ਼ਿਆਦਾ ਆ ਜਾਂਦਾ ਹੈ, ਬਾਰਿਸ਼ਾਂ ਜ਼ਿਆਦਾ ਹੋ ਜਾਂਦੀਆਂ ਨੇ, ਤਾਂ ਇਹ ਜਿਹੜੀ ਮਸ਼ੀਨਰੀ ਹੈ ਉਹ ਉਸ ਨੂੰ ਸਾਂਭ ਲਵੇ। ਮਸ਼ੀਨਰੀ ਤੋਂ ਮਤਲਬ ਹੈ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆ ਪੌੜੀਆਂ ਨੁਮਾ ਜਗ੍ਹਾ ਬਣਾਈ ਜਾ ਰਹੀ ਹੈ ਤੇ ਜੇਕਰ ਦੂਰ ਤੱਕ ਨਜ਼ਰ ਜਾਏਗੀ ਤਾਂ ਤੁਹਾਨੂੰ ਇੱਥੇ ਕ੍ਰੈਸ਼ਰ ਦਿਖਾਈ ਦੇਣਗੇ, ਨਾਲ ਹੀ ਨਾਲ ਤੁਹਾਨੂੰ ਕਰੇਨਾਂ ਇੱਥੇ ਦਿਖਾਈ ਦੇਣਗੀਆਂ, ਮਜ਼ਦੂਰ ਦਿਖਾਈ ਦੇਣਗੇ ਜੋ ਕਿ ਇੱਥੇ ਮਿੱਟੀ ਭਰਨ ਦਾ ਕੰਮ ਕਰ ਰਹੇ ਨੇ। ਤੇ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਵੀ ਇੱਥੇ ਇਸ ਨੂੰ ਦੇਖਣ ਵੀ ਪਹੁੰਚੇ ਹੋਏ ਨੇ ਤੇ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਕੰਮ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪਿਛਲੀ ਵਾਰ ਦਾ ਤਬਾਹੀ ਦਾ ਮੰਜ਼ਰ ਕੋਈ ਵੀ ਭੁੱਲਿਆ ਨਹੀਂ ਹੈ, ਕਿਉਂਕਿ ਉਦੋਂ ਇੱਥੇ ਤੱਕ ਆਉਣ ਲਈ ਵੀ ਰਾਹ ਨਹੀਂ ਸੀ ਲੱਭਦਾ ਪਿਆ ਤੇ ਖੜ ਕੇ ਪੁਲ ਦੇ ਉੱਤੋਂ ਹੀ ਸਾਰੀ ਕਵਰੇਜ ਹੈ ਜਿਹੜੀ ਉਹ ਕੀਤੀ ਗਈ ਸੀ। ਤੇ ਐਤਕੀ ਦੀ ਗੱਲ ਕੀਤੀ ਜਾਏ ਤਾਂ ਹਾਲੇ ਮੌਨਸੂਨ ਚੰਡੀਗੜ੍ਹ ਵਿਖੇ ਪਹੁੰਚਿਆ ਨਹੀਂ ਹੈ ਤੇ ਉਸ ਤੋਂ ਪਹਿਲਾਂ ਸਰਕਾਰ ਹੈ ਜਿਹੜੀ ਲੱਗ ਗਈ ਹੈ। ਇਸ ਵੇਲੇ ਅਸੀਂ ਜਿੱਥੇ ਖੜੇ ਹਾਂ, ਘੱਗਰ ਦਰਿਆ ਇਹ ਪੰਚਕੂਲੇ ਨੂੰ ਲੱਗਦਾ ਹੈ ਜਿਹੜਾ, ਉੱਥੇ ਖੜੇ ਹਾਂ ਤੇ Haryana ਸਰਕਾਰ ਦੇ ਵੱਲੋਂ ਵੀ ਜਿਹੜੀ ਤਿਆਰੀ ਹੈ ਉਹ ਇਸ ਦਰਿਆ ਨੂੰ ਲੈ ਕੇ, ਘੱਗਰ ਨਦੀ ਨੂੰ ਲੈ ਕੇ ਕੀਤੀ ਜਾ ਰਹੀ ਹੈ। ਸਾਰੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਕਿ ਤਸਵੀਰਾਂ ਵੀ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਪਿਛਲੀ ਵਾਰ ਜਿਹੜਾ ਪਾਣੀ ਇੱਥੇ ਆਇਆ ਸੀ ਤਾਂ ਉਸ ਤੋਂ ਬਾਅਦ ਸਰਕਾਰ ਕਿਤੇ ਨਾ ਕਿਤੇ ਜਿਹੜਾ ਹੈ ਉਹ ਇਸ ਗੱਲ ਦੇ ਵਿੱਚ ਜ਼ਰੂਰ ਕੰਮ ਕਰਦੀ ਵਿਖਾਈ ਦੇ ਰਹੀ ਹੈ ਤੇ ਮਸ਼ੀਨਰੀ ਹੈ ਜਿਹੜੀ ਇੱਥੇ ਭੇਜੀ ਹੈ ਤੇ ਲੋਕ ਨੇ ਜਿਹੜੇ ਹਾਲੇ ਇੱਥੇ ਆ ਰਹੇ ਨੇ। ਪਿਛਲੀ ਵਾਰ ਜਿਸ ਤਰ੍ਹਾਂ ਦੇ ਨਾਲ ਪਾਣੀ ਆਇਆ ਸੀ ਤਾਂ ਚੇਤਾਵਨੀ ਜਾਰੀ ਕੀਤੀ ਗਈ ਸੀਗੀ ਮੌਸਮ ਵਿਭਾਗ ਦੇ ਵੱਲੋਂ ਵੀ, ਤੇ ਉਸ ਤੋਂ ਬਾਅਦ ਲਾਗਲੇ ਜਿਹੜੇ ਲੋਕ ਇੱਥੇ ਰਹਿੰਦੇ ਸਨ, ਲਾਗੇ ਝੁੱਗੀਆਂ ਬਣੀਆਂ ਹੋਈਆਂ ਸੀ, ਉਹਨਾਂ ਦੇ ਕੋਲੋਂ ਇਹ ਖਾਲੀ ਕਰਾ ਲਿਆ ਸੀ। ਤਾਂ ਇਸ ਮਗਰੋਂ ਕਾਫੀ ਚਿਰ ਹੋ ਗਿਆ ਉਸ ਗੱਲ ਨੂੰ, ਸਾਲ ਹੀ ਕਹੀਏ ਕਿ ਹੋ ਗਿਆ ਹੈ, ਤੇ ਉਸ ਤੋਂ ਬਾਅਦ ਹੁਣ ਮੁੜ ਲੋਕ ਇੱਥੇ ਵਸ ਗਏ ਨੇ ਤੇ ਆਏ ਹੋਏ ਨੇ। ਤੁਸੀਂ ਦੇਖੋ ਕਿ ਆਪਣਾ ਆਪਣਾ ਕੰਮ ਹੈ ਜਿਹੜਾ ਉਹ ਇਹ ਪਾਣੀ ਦੇ ਵਿੱਚ ਕਰਦੇ ਪਏ ਨੇ। ਤੁਹਾਨੂੰ ਤਸਵੀਰਾਂ ਵੀ ਦਿਖਾਉਣੀ ਆ ਕਿ ਤੁਸੀਂ ਦੇਖੋ ਪਿੱਛੇ ਪਾਣੀ ਹੈ ਜਿਹੜਾ ਉਹ ਕਿੰਨਾ ਗੰਦਾ ਪਾਣੀ ਹੈ ਇਹ, ਕਿ ਇਹਦੇ ਵਿੱਚ ਜਾਇਆ ਵੀ ਨਹੀਂ ਜਾ ਸਕਦਾ, ਪਰ ਇੱਥੋਂ ਦੇ ਜਿਹੜੇ ਲੋਕ ਨੇ ਉਹ ਮਜਬੂਰ ਨੇ। ਤੁਸੀਂ ਦੇਖੋ ਕਿ ਇੱਕ ਮਹਿਲਾ ਹੈ ਜਿਹੜੀ ਉਹ ਇੱਥੇ ਆਈ ਹੋਈ ਹੈ ਤੇ ਕੱਪੜੇ ਧੋ ਰਹੀ ਹੈ। ਦੂਜੇ ਪਾਸੇ ਦੀ ਤੁਹਾਨੂੰ ਤਸਵੀਰ ਦਿਖਾਈ ਹੈ ਕਿ ਜਿਹੜਾ ਇਹ ਖੜਾ ਪਾਣੀ ਹੈ ਉਸ ਦੇ ਵਿੱਚ ਬੱਚੇ ਨੇ ਉਹ ਵੜੇ ਹੋਏ ਨੇ ਤੇ ਨਹਾ ਰਹੇ ਨੇ। ਤਾਂ ਹਾਲ ਫਿਲਹਾਲ ਇਹ ਸਥਿਤੀ ਹੈ ਇਸ ਘੱਗਰ ਨਦੀ ਦੀ, ਜਿੱਥੇ ਕਿ ਲੋਕ ਹਾਲੇ ਆ ਜਾ ਰਹੇ ਨੇ, ਜਿਹੜੇ ਆਸ-ਪਾਸ ਰਹਿੰਦੇ ਨੇ ਉਹ ਇੱਥੇ ਜ਼ਰੂਰ ਮੌਜੂਦ ਹੈਗੇ ਨੇ। ਨਾਲ ਹੀ ਨਾਲ ਸਰਕਾਰੀ ਮਸ਼ੀਨਰੀ ਹੈ ਜਿਹੜੀ ਉਹ ਵੀ ਕੰਮ ਕਰ ਰਹੀ ਹੈ ਤੇ ਐਤਕੀ ਇਹ ਅੰਦਾਜ਼ੇ ਲਾਏ ਜਾ ਸਕਦੇ ਨੇ ਕਿ ਕਿਤੇ ਨਾ ਕਿਤੇ ਸਰਕਾਰ ਨੇ ਪਿਛਲਾ ਜਿਹੜਾ ਘਟਨਾ ਰਹੀ ਹੈ ਉਸ ਤੋਂ ਸਬਕ ਲੈਂਦੇ ਹੋਏ ਇਹ ਜ਼ਰੂਰ ਕੀਤਾ ਹੈ ਕਿ ਇਹ ਜਿਹੜਾ ਕੰਮ ਕੀਤਾ ਜਾਏ ਕਿ ਵਧੇਰਾ ਨੁਕਸਾਨ ਹੈ ਜਿਹੜਾ ਉਹ ਨਾ ਹੋਵੇ, ਪਾਣੀ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਉਹ ਬਚਾਇਆ ਜਾ ਸਕੇ, ਲੋਕਾਂ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਦੇਖਿਆ ਗਿਆ ਸੀਗਾ ਕਿ ਪਿਛਲੀ ਵਾਰ ਪਾਣੀ ਹੈ ਜਿਹੜਾ ਉਹ ਚੜ੍ਹਦਾ ਹੀ ਆਇਆ ਸੀ ਤੇ ਸੰਭਲਣ ਦਾ ਮੌਕਾ ਵੀ ਨਹੀਂ ਸੀ ਮਿਲਿਆ। ਤਾਂ ਅਜਿਹੇ ਵਿੱਚ ਇਹ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਲੋਕ ਨੇ ਜਿਹੜੇ ਉਹ ਇੱਥੇ ਹਾਲੇ ਆਏ ਹੋਏ ਨੇ, ਕਿਉਂਕਿ ਪਾਣੀ ਹਾਲੇ ਕਿਤੇ ਚੜ੍ਹ ਨਹੀਂ ਰਿਹਾ। ਤੇ ਦੂਜੇ ਪਾਸੇ ਬੱਚੇ ਇੱਥੇ ਛੋਟੇ ਛੋਟੇ ਨਹਾਉਣ ਦੇ ਲਈ ਆਏ ਹੋਏ ਨੇ ਤੇ ਨਾਲ ਨਾਲ ਸਰਕਾਰੀ ਮਸ਼ੀਨਰੀ ਦਾ ਕੰਮ ਵੀ ਜਾਰੀ ਹੈ। ਤੇ ਜਿਸ ਤਰ੍ਹਾਂ ਦੇ ਨਾਲ ਪਾਣੀ ਅਸੀਂ ਤੁਹਾਨੂੰ ਦਿਖਾਇਆ ਕਿ ਇੱਥੇ ਥੋੜ੍ਹਾ ਬਹੁਤ ਖੜਿਆ ਹੈ ਤੇ ਇਸ ਦੇ ਵਿੱਚ ਲੋਕ ਆਪਣਾ ਗੁਜ਼ਾਰਾ ਕਰ ਰਹੇ ਨੇ। ਜਿਵੇਂ ਅਸੀਂ ਦਿਖਾਇਆ ਕਿ ਛੋਟੇ ਛੋਟੇ ਬੱਚੇ ਇੱਥੇ ਨਹਾਉਂਦੇ ਵੀ ਵਿਖਾਈ ਦਿੱਤੇ ਨੇ ਤੇ ਇੱਕ ਮਹਿਲਾ ਦੇ ਵੱਲੋਂ ਇੱਥੇ ਕੱਪੜੇ ਵੀ ਧੋਤੇ ਜਾ ਰਹੇ ਨੇ। ਉਹਨਾਂ ਦੇ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਤੋਂ ਜਾਣ ਲਵਾਂਗੇ ਕਿ ਆਖਿਰਕਾਰ ਇੱਥੇ ਕਿਸ ਤਰ੍ਹਾਂ ਦੇ ਨਾਲ ਰਹਿੰਦੇ ਆ। क्या नाम है आपका?
मोमबत्ती।
ओमवती जी, ये पानी खड़ा है, आप यहाँ पे आए हुए हैं, इस पानी से कपड़े साफ हो जाते हैं?
अब क्या करें, पानी नहीं आ रहा हमारी कॉलोनी में, पानी नहीं आ रहा बिल्कुल भी।
पिछली बार जब बारिश आई थी, ज्यादा पानी आ गया था, तो यहाँ पे आप लोग तब भी यहीं रहते थे आसपास?
हाँ, यहीं रहते थे हम।
तो खाली करने के लिए तब बोला गया था?
हाँ।
तो अब क्या कह रहा है प्रशासन ने, कहा है अभी कुछ खाली करना है या अभी कैसे?
कुछ नहीं कहा।
अब जैसे मशीनरी यहाँ पे आपने भी देखी कि आगे की वो तैयारी कर रहे हैं कि ज़्यादा पानी यहाँ पे ना पहुँच पाए, तो आपको लगता है कि सरकार की तैयारी है जो वो ठीक है?
हाँ, ठीक ही चल रहे हैं यहाँ पे तो।
यहाँ पे तो ठीक चल रहा है, मगर हमारी कॉलोनी में तो कोई सुविधा नहीं है, पानी पूनी की बहुत दिक्कत है।
बच्चे भी हमने देखा कि आगे नहा रहे हैं इतने गंदे पानी में ना।
अब इसमें किसका नहाने को दिल करेगा, किसी का कुछ करने को दिल करेगा? पर मजबूरी है, मजबूरी में कपड़े धो रहे हैं, मजबूरी में बच्चे नहा रहे हैं।
ਤੋ ਪਾਣੀ ਦੇ ਕਰਕੇ ਤਾਂ ਦੇਖੋ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੂੰ। ਤੇ ਤੁਸੀਂ ਪਾਣੀ ਵੀ ਇੱਕ ਵਾਰ ਦੇਖ ਲਵੋ ਕਿ ਇਹ ਬਹੁਤ ਹੀ ਗੰਦਾ ਪਾਣੀ ਇਸ ਨੂੰ ਕਿਹਾ ਜਾ ਸਕਦਾ ਕਿ ਇੱਕ ਜਗ੍ਹਾ ਖੜਿਆ ਹੈ। ਇਸ ਪਾਣੀ ਦੇ ਵਿੱਚ ਹੀ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਜਿਸ ਤਰ੍ਹਾਂ ਦੇਖਿਆ ਗਿਆ ਕਿ ਮਲੇਰੀਆ ਦੇ ਜ਼ਿਆਦਾਤਰ ਕੇਸਿਸ ਨੇ ਜਿਹੜੇ ਉਹ ਹੁਣ ਆ ਰਹੇ ਨੇ ਜਿੱਥੇ ਜਿੱਥੇ ਬਾਰਿਸ਼ਾਂ ਪਈਆਂ ਨੇ। ਜਿੱਥੇ ਸਰਕਾਰ ਇੱਕ ਪਾਸੇ ਉਹਨਾਂ ਦੇ ਵੱਲ ਧਿਆਨ ਕਰ ਰਹੀ ਹੈ ਤੇ ਦੂਜੇ ਪਾਸੇ ਇਸ ਪਾਸੇ ਵੀ ਧਿਆਨ ਦੇਣਾ ਬੜਾ ਜ਼ਰੂਰੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਇਹ ਦਰਿਆ ਨੇ, ਨਦੀ ਨਾਲੇ ਨੇ, ਇਹਨਾਂ ਵਿੱਚ ਵੀ ਪਾਣੀ ਹੈ ਜਿਹੜਾ ਉਹ ਖਲੋਤਾ ਹੋਇਆ। ਤੇ ਸਰਕਾਰ ਇੱਕ ਪਾਸੇ ਹੜ੍ਹਾਂ ਦੇ ਲਈ ਜ਼ਰੂਰ ਪ੍ਰਬੰਧ ਕਰਦੀ ਨਜ਼ਰ ਆ ਰਹੀ ਹੈ ਕਿ ਪਾਣੀ ਜੇਕਰ ਐਤਕੀ ਵੀ ਹਿਮਾਚਲ ਵੱਲ ਤੋਂ ਚੜ੍ਹ ਕੇ ਆਉਂਦਾ ਹੈ ਤਾਂ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਉਹ ਰੋਕਿਆ ਜਾ ਸਕੇ, ਠੱਲ ਪਾਈ ਜਾ ਸਕੇ, ਤਾਂ ਜੋ ਅੱਗੇ ਨਾ ਜਾਵੇ ਇਹ ਪਾਣੀ। ਤੇ ਕਿਤੇ ਨਾ ਕਿਤੇ ਸਰਕਾਰੀ ਮਸ਼ੀਨਰੀ ਲਗਾ ਕੇ ਤੁਹਾਨੂੰ ਅਸੀਂ ਦਿਖਾਇਆ ਹੈ ਕਿ ਸਰਕਾਰ ਇਸ ਨੂੰ ਰੋਕਣ ਦੇ ਪੂਰੇ ਉਪਰਾਲੇ ਕਰ ਰਹੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਹਾਲੇ ਖਬਰਾਂ ਆ ਰਹੀਆਂ ਨੇ ਕਿ ਹਿਮਾਚਲ ਦੇ ਵਿੱਚ ਵਧੇਰੀ ਬਾਰਿਸ਼ ਜਿਹੜੀ ਉਹ ਹੋ ਗਈ ਹੈ, ਹਿਮਾਚਲ ਤਰਸਤ ਹੈਗਾ ਇਸ ਵੇਲੇ ਬਾਰਿਸ਼ ਦੇ ਨਾਲ, ਪਰ ਟਰਾਈ ਸਿਟੀ ਹਾਲੇ ਵੀ ਬਾਰਿਸ਼ ਦੀ ਉਡੀਕ ਕਰ ਰਿਹਾ ਹੈ। ਦੇਖਣਾ ਹੋਵੇਗਾ ਕਿ ਐਤਕੀ ਜਿਹੜੇ ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ ਉਹ ਕਿੰਨੇ ਕੁ ਸਟੀਕ ਹੁੰਦੇ ਨੇ। ਵੀਡੀਓ ਜਰਨਲਿਸਟ ਗੁਰਸਾਹਿਬ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਪੰਚਕੂਲੇ ਤੋਂ ਹਰਸਿਮਰਤ।